ਸੰਗਤ ਦਾ। ਤੇ ਬਾਈ ਰਾਜੂ ਜੀ, ਲਿਖ ਦਈਏ ਜੀ, ਲਿਖ ਦਈਏ ਗਾਣਾ? ਕੀ ਹੁਕਮ ਜੀ, ਲਾ ਦਈਏ? ਤੇਰਾ ਲਿਖ ਦੂੰ ਸਫੈਦਿਆਂ ਦੇ ਨਾਂ। ਤਾਂ ਇਹਦਾ ਹੀ ਲਿਖਣਾ ਆਪਾਂ ਤਾਂ, ਇਹਦਾ ਹੀ ਲਿਖਣਾ। ਤੇ ਲਓ, ਜਿੰਨੀਆਂ ਜਿੰਨੀਆਂ ਰੂਹਾਂ। ਉਹ ਇੱਕ ਤੂੰ ਸੋਹਣੀ ਰੂਹ, ਰੂਹ। ਇੱਕ ਤੂੰ ਸੋਹਣੀ, ਤੇਰਾ ਨਾਂ ਵੀ ਸੋਹਣਾ, ਤੈਨੂੰ ਸੋਹਣਿਆ ਰੱਬ ਨੇ ਬਣਾਇਆ। ਸੋਹਣੇ ਨਾਲੋਂ ਕੋਈ ਚੀਜ਼ ਨਾ ਸੋਹਣੀ, ਤੇ ਤੈਨੂੰ ਲੜ ਸੋਹਣੇ ਦੇ ਲਾਇਆ। ਰੂਹ ਬੁੱਤ ਦਾ ਝੇੜਾ ਏ। ਜੇ ਤੂੰ ਮਿਲ ਜਾਵੇਂ ਕੱਲਾ, ਜੇ ਤੂੰ ਮਿਲ ਜਾਵੇਂ ਕੱਲਾ ਤੇ ਮੈਂ ਪੈਰੀਂ ਤੇਰੇ ਚੁੰਮਦੀ, ਰਾਂਝਣਾ ਵੇ ਤੇਰੇ ਬਿਨਾਂ ਹੀਰ ਕਿਹੜੇ ਕੰਮ ਦੀ। ਰਾਂਝਣਾ ਵੇ ਤੇਰੇ ਬਿਨਾਂ ਹੀਰ ਕਿਹੜੇ ਕੰਮ ਦੀ। ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ, ਅੱਖਾਂ ਤੈਨੂੰ ਵੇਖੀਆਂ ਤੇ, ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ, ਮੇਰੀਆਂ ਤਾਂ ਸਾਹ ਡੁੱਲ੍ਹ ਰਹੀਆਂ ਨੀ ਓ ਮੇਰੀਆਂ। ਜਿਹੜੇ ਜਿਹੜੇ ਰੱਬ ਨਾਲ ਪਿਆਰ ਕਰਦੇ, ਜਿਹੜੇ ਉਹਨੂੰ ਵੇਖ ਕੇ ਉਹਦੇ ਹੋ ਜਾਂਦੇ, ਜ਼ੋਰਦਾਰ ਤਾੜੀਆਂ ਲਾ ਦਿਓ। ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ, ਮੇਰੀਆਂ ਤਾਂ ਸਾਹ ਡੁੱਲ੍ਹ ਰਹੀਆਂ ਨੀ ਓ ਮੇਰੀਆਂ। ਭਾਵੇਂ ਪੈਰਾਂ ਵਿੱਚ ਪਾ ਲੈ ਹੋ, ਭਾਵੇਂ ਪੈਰਾਂ ਵਿੱਚ ਪਾ ਲੈ ਵੇ ਤੂੰ ਜੁੱਤੀ ਮੇਰੇ ਚੰਮ ਦੀ, ਰਾਂਝਣਾ ਵੇ ਤੇਰੇ ਬਿਨਾਂ ਆ ਹੀਰ ਕਿਹੜੇ ਕੰਮ ਦੀ।
ਇੱਕ ਤੂੰ ਸੋਹਣੀ, ਤੇਰਾ ਨਾਂ ਵੀ ਸੋਹਣਾ, ਤੈਨੂੰ ਸੋਹਣਿਆ ਰੱਬ ਨੇ ਬਣਾਇਆ। ਸੋਹਣੇ ਨਾਲੋਂ ਕੋਈ ਚੀਜ਼ ਨਾ ਸੋਹਣੀ, ਉਹ ਮੈਨੂੰ ਲੜ ਸੋਹਣੇ ਨੇ ਲਾਇਆ। ਕੁਦਰਤ ਵੱਲੋਂ ਅੱਜ ਇੱਥੇ ਹੀ ਮਿਲ ਗਏ ਤਲਵੰਡੀ ਵਿੱਚ, ਕੁਦਰਤ ਵੱਲੋਂ ਅੱਜ ਇੱਥੇ ਹੀ ਓ ਮਿਲ ਗਏ ਤੇ ਮੇਰੇ ਬਾਬੇ ਨੇ ਮੇਲ ਕਰਾਇਆ।
ਇਹ ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲ ਪਹਿਲਾਂ ਬੈਠਾ ਸੀ ਤਿਆਰ ਵੇ। ਇਹ ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲ ਪਹਿਲਾਂ ਬੈਠਾ ਸੀ ਤਿਆਰ ਵੇ। ਇਹ ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲ ਪਹਿਲਾਂ ਬੈਠਾ ਸੀ ਤਿਆਰ ਵੇ। ਇੰਨਾ ਕਿਤੋਂ ਚੰਨਾ ਸਾਰੇ ਜੱਗ ਤੋਂ ਸੁਨੱਖਾ, ਇੰਨਾ ਕਿਤੋਂ ਚੰਨਾ ਸਾਰੇ ਜੱਗ ਤੋਂ ਸੁਨੱਖਾ, ਇੰਨਾ ਕਿਤੋਂ ਚੰਨਾ ਸਾਰੇ ਜੱਗ ਤੋਂ ਸੁਨੱਖਾ।
ਹੈਗਾ, ਹੈਗਾ, ਬਾਬੇ ਦੀ ਕਿਰਪਾ, ਨਗਰ ਵਾਲਿਆਂ ਦੀ ਵੀ ਕਿਰਪਾ।
ਕਿੰਨਾ ਕੁ ਸੋਹਣਾ?
ਮੈਂ ਬਾਹਲਾ ਸੋਹਣਾ ਹੀ ਆ।
ਤੁਰ ਕੇ ਵਿਖਾ ਮਾੜਾ ਜਿਹਾ।
ਤੁਰ ਕੇ ਵਿਖਾਵਾਂ?
ਇੰਨਾ ਕਿਤੋਂ ਚੰਨਾ ਸਾਰੇ ਜੱਗ ਤੋਂ ਸੁਨੱਖਾ, ਇੰਨਾ ਕਿਤੋਂ ਚੰਨਾ ਸਾਰੇ ਜੱਗ ਤੋਂ ਸੁਨੱਖਾ। ਇੱਕ ਗੱਲੋਂ ਮਰ ਗਈ ਆਂ ਢੋਲਣਾ, ਇੱਕ ਗੱਲੋਂ ਮਰ ਗਈ ਆਂ ਢੋਲਣਾ, ਹੜਾ ਵੇ ਤੇਰੀ। ਹੁਣ ਨਹੀਂ ਮੈਂ ਕਹਿਣਾ, ਆਏਂ ਨਹੀਂ ਕਹਿਣਾ, ਦੇਖ ਲੈ ਗਾਣਾ ਬਦਲ ਦੂੰ। ਵਧੀਆ ਤੁਰ ਕੇ ਵਿਖਾ ਦੇ। ਇੰਨਾ ਕਿਤੋਂ ਚੰਨਾ ਸਾਰੇ ਜੱਗ ਤੋਂ ਸੁਨੱਖਾ, ਮੈਂ ਤਾਂ ਇੱਕ ਗੱਲੋਂ ਮਰ ਗਈ ਆਂ ਢੋਲਣਾ, ਇੱਕ ਗੱਲੋਂ ਮਰ ਗਈ ਆਂ ਢੋਲਣਾ। ਇੰਨਾ ਕਿਤੋਂ ਚੰਨਾ ਸਾਰੇ ਜੱਗ ਤੋਂ ਸੁਨੱਖਾ, ਮੈਂ ਤਾਂ ਇੱਕ ਗੱਲੋਂ ਮਰ ਗਈ ਆਂ ਢੋਲਣਾ, ਇੱਕ ਗੱਲੋਂ ਮਰ ਗਈ ਆਂ ਢੋਲਣਾ। ਲੈ, ਆ ਵੇਖ ਲੈ। ਇੱਕ ਗੱਲੋਂ ਮਰ ਗਈ ਆਂ ਢੋਲਣਾ, ਹੜਾ ਵੇ ਤੇਰੀ ਤੋਰ ਦੇ ਉੱਤੇ।
ਮਾਰੂ ਗਿੱਚੀ ਚ। ਪਹਿਲਾਂ ਮੈਂ ਲੰਗੜਾ ਬਣ ਕੇ ਤੁਰਿਆ ਬਾਈ ਰਾਜੂ, ਫੇਰ ਮੈਂ ਮਹੰਤਾਂ ਵਾਂਗੂ ਤੁਰਿਆ। ਤੇ ਕਹਿੰਦੀ ਇੱਕ ਗੱਲੋਂ ਮਰ ਗਈ ਢੋਲਣਾ, ਹਾੜਾ ਵੇ ਤੇਰੀ ਤੋਰ ਦੇ ਉੱਤੇ। ਇਹੋ ਜਿਹੀਆਂ ਤੋਰਾਂ ਨੂੰ ਪਸੰਦ ਕਰਦੀ ਸਹੇਲੀ।
ਪਹਿਲਾਂ ਤਾਂ ਵਧੀਆ ਤੁਰਦਾ ਸੀ, ਅੱਜ ਕੀ ਹੋ ਗਿਆ?
ਹੁਣ ਤਾਂ ਤੇਰਾ ਜਮੇ ਨਹੀਂ ਲਿਖਣਾ, ਜੇ ਮੈਂ ਲਿਖਣਾ ਤੇ ਉਹਦਾ ਹੀ ਲਿਖਣਾ।
ਹੋਰ ਕਿਹਦਾ ਲਿਖਣਾ?
ਬਸ ਉਹਦਾ ਹੀ।
ਕਿਹਦਾ?
ਮੈਂ ਕਹਿੰਦਾ ਤੂੰ ਮੇਰੇ ਲੰਗੜੀ ਤੋਰ ਤੇ ਖੁਸ਼ੀਆਂ ਮਨਾਉਣੀ ਆ, ਮੈਂ ਬੁੜੀਆਂ ਵਾਂਗੂ ਤੁਰਿਆ, ਤੂੰ ਖੁਸ਼ੀ ਮਨਾਉਣੀ ਇਹੀ ਗੱਲ ਦੀ। ਹੁਣ ਤੇਰਾ ਜਮੇ ਨਹੀਂ ਲਿਖਣਾ।
ਹੋਰ ਕਿਹੜੀ ਸੌਂਕਣ ਦਾ ਲਿਖਣਾ?
ਬਸ ਉਹਦਾ ਹੀ ਲਿਖਣਾ।
ਵੇ ਐਡੀ ਕਿਹੜੀ ਮੇਰੇ ਤੋਂ ਸੋਹਣੀ ਸੌਂਕਣ ਆ ਗਈ ਮੇਰੀ, ਜਿਹਦਾ ਲਿਖਣਾ?
ਆ ਵੇਖ ਲਓ, ਉਹਨੂੰ ਸਮਝ ਨਹੀਂ ਆਈ। ਉਹ ਕਮਲੀਏ, ਮੈਂ ਉਹਦਾ ਨਾਂ ਲਿਖਣਾ, ਦੱਸ ਦਈਏ ਬਈ ਰਾਜੂ। ਮੈਂ ਕਿਹਾ ਉਹਦਾ ਹੀ ਲਿਖਣਾ ਜਿਹਦਾ ਨਾਂ ਮੇਰੇ ਦਿਲ ਤੇ ਲਿਖਿਆ ਹੈ, ਦਿਲ।
ਤੇਰਾ ਦਿਲ ਹੈ ਕਿ ਬਲੈਕ ਬੋਰਡ ਹੈ?
ਮੈਂ ਕਹਿੰਦਾ ਮੈਂ ਨਾਂ ਹੀ ਉਹਦਾ ਲਿਖਣਾ ਜਿਹਦਾ।
ਪਹਿਲਾਂ ਤਾਂ ਮੇਰਾ ਲਿਖਿਆ ਸੀ।
ਤੇਰਾ ਤਾਂ ਲਿਖਦਾ ਮੈਂ ਭੁੱਲ ਭੁਲੇਖੇ ਸਫੈਦੇ ਤੇ ਲਿਖ ਬੈਠਾ।
ਫੇਰ ਕੀ ਹੋਇਆ?
ਉਹ ਵੀ ਜਿਹੜਾ ਘਰੇ ਲੱਗਿਆ।
ਆ ਤਾਂ ਫੇਰ ਕੀ ਹੋਇਆ?
ਤਾਜ।
ਆ 200 ਟੁੱਟਾ ਦਿਓ। ਇੱਕ ਵਾਰੀ ਜਿਹੜਾ ਘਰੇ ਸਫੈਦਾ ਲਿਖਿਆ ਚੀਮਾ ਸਾਹਿਬ, ਉਹ ਸਫੈਦੇ ਤੇ ਤਾਂ ਮੈਂ ਨਾਂ ਲਿਖ ਬੈਠਾ।
ਫੇਰ ਕੀ ਹੋ ਗਿਆ?
ਤੇ ਲੋਕਾਂ ਨੇ ਬਾਹਰਲੇ ਵੀ ਪੜ੍ਹਤੇ।
ਲੈ ਦੱਸ, ਐਡਾ ਹੀ ਮੇਰਾ ਚਿਹਰਾ ਤੇ ਨਾਂ ਮੇਰਾ ਭੈੜਾ ਹੋ ਗਿਆ, ਦੱਸ।
ਤੇ ਤੇਰਾ ਤਾਂ ਹੁਣ ਜਮਾਂ ਨਹੀਂ ਲਿਖਣਾ।
ਨਹੀਂ, ਤੂੰ ਹੁਣ ਮੈਨੂੰ ਦੱਸ ਹੀ ਰਿਹਾ ਅੱਜ ਕਿਹਦਾ ਲਿਖਣਾ?
ਹੋ ਮੈਂ ਤਾਂ ਉਹਦਾ ਲਿਖ ਦੂੰ ਸਫੈਦਿਆਂ ਦੇ ਨਾਂ, ਪੀਰਾਂ ਦਾ ਜੀਟੀ ਰੋਡ ਦੇ ਉੱਤੇ। ਹੋ ਲਿਖ ਦੂੰ ਸਫੈਦਿਆਂ ਦੇ ਨਾਂ, ਪੀਰਾਂ ਦਾ ਜੀਟੀ ਰੋਡ ਦੇ ਉੱਤੇ। ਲਿਖ ਦੂੰ ਸਫੈਦਿਆਂ ਦੇ ਨਾਂ, ਸਾਈਂ ਦਾ ਜੀਟੀ ਰੋਡ ਦੇ ਉੱਤੇ। ਲਿਖ ਦੂੰ ਸਫੈਦਿਆਂ ਦੇ ਨਾਂ, ਬਾਬੇ ਦਾ ਜੀਟੀ ਰੋਡ ਦੇ ਉੱਤੇ। ਓਏ। ਮੇਰੀਆਂ ਭੈਣਾਂ ਵੱਲੋਂ, ਮੇਰੀਆਂ ਮਾਤਾਵਾਂ ਵੱਲੋਂ, ਮੇਰੇ ਬਜ਼ੁਰਗਾਂ ਵੱਲੋਂ, ਮੇਰੇ ਵੀਰਾਂ ਵੱਲੋਂ, ਸਾਰਿਆਂ ਵੱਲੋਂ ਬਹੁਤ ਸਾਰਾ ਪਿਆਰ ਭੇਜਿਆ ਗਿਆ, ਮਾਣ ਭੇਜਿਆ ਗਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮਾਲਕ ਇਹਨਾਂ ਨੂੰ ਇੰਨਾ ਕੁ ਦੇਵੇ ਜਿਹੜੇ